ਅਸੀਂ ਅੱਗੇ ਵਧਣ ਵਾਸਤੇ ਆਏ ਹਾਂ। ਅਸੀਂ ਵਾਪਸ ਘਰੇ ਕਹਿ ਕੇ ਹੋਏ ਹਾਂ ਕਿ ਸਾਡੀ ਉਡੀਕ ਨਾ ਕਰਿਓ, ਜਾਂ ਤਾਂ ਸਾਡੀ ਲਾਸ਼ ਆਊਗੀ ਜਾਂ ਅਸੀਂ ਦਿੱਲੀ ਪਹੁੰਚਾਂਗੇ, ਮੋਦੀ ਦੀ ਹਿੱਕ ਦੇ ਉੱਤੇ ਨੱਚ ਕੇ ਆਪਣਾ ਹੱਕ ਲੈ ਕੇ ਆਵਾਂਗੇ ਜੀ।
ਨੂੰ ਕਿਸਾਨ ਆਗੂ ਦੇਣ ਹੱਲਾ ਸ਼ੇਰੀ, ਅਸੀਂ ਇਹਨੂੰ ਚੱਕੀਏ ਇਹਨਾਂ ਨੂੰ। ਐਡੀ ਕਿੱਡੀ ਗੱਲ ਆ, ਪਹਿਲਾਂ ਅਸੀਂ ਮੋਰਚੇ ਪੱਟ ਪੱਟ ਦਿੱਲੀ ਪਹੁੰਚੇ ਨਹੀਂ, ਹੁਣ ਅਸੀਂ ਪਹੁੰਚ ਨਹੀਂ ਸਕਦੇ? ਅਸੀਂ ਪਹੁੰਚਾਂਗੇ ਜ਼ਰੂਰ। ਸਾਨੂੰ ਇੱਕ ਵਾਰ ਹੱਲਾਸ਼ੇਰੀ ਦੇਣ, ਅਸੀਂ ਪਹੁੰਚ ਕੇ ਦਿਖਾਵਾਂਗੇ ਇਹਨਾਂ ਨੂੰ ਕਿਵੇਂ ਪਹੁੰਚਦੇ ਆ।
ਹਾਂਜੀ ਵੀਰ ਜੀ, ਸਾਡੇ ਜ਼ਖਮੀ ਹੋਏ ਆ ਨੌਜਵਾਨ ਕੁਛ, ਇਹਨਾਂ ਨੇ ਸਾਡੇ ਤੇ ਗੋਲੀਆਂ ਦਾਗੀਆਂ ਵਾ, ਸਾਡੇ ਤੇ ਅੱਥਰੂ ਗੈਸ ਦੇ ਗੋਲੇ ਦਾਗੇ ਆ। ਕੋਈ ਗੱਲ ਨਹੀਂ ਗਾ, ਜ਼ਖਮੀ ਹੋਏ ਤੋਂ ਬਿਨਾਂ, ਸ਼ਹੀਦੀਆਂ ਦਿੱਤੇ ਤੋਂ ਬਿਨਾਂ ਕੋਈ ਸੰਘਰਸ਼ ਕੀਤਾ ਨਹੀਂ ਜਾਂਦਾ। ਸਾਡੀ ਰਣਨੀਤੀ ਬਣ ਰਹੀ ਆ, ਸਾਡਾ ਪਲਾਨ ਤਿਆਰ ਵਾ, ਸਾਡੇ ਕੋਲ ਸਾਰਾ ਕੁਝ ਤਿਆਰ ਵਾ, ਪਰ ਜਦੋਂ ਅਸੀਂ ਇਹਨਾਂ ਨੂੰ ਪਤਾ ਲੱਗਦਾ ਵਾ, ਇਹ ਸਰਕਾਰ ਬੁਖਲਾ ਜਾਂਦੀ ਆ, ਘਬਰਾਹਟ ਚ ਆ ਜਾਂਦੀ ਆ। ਜਦੋਂ ਅਸੀਂ ਕਾਲ ਦੇ ਦਿੰਦੇ ਆ ਨਾ, ਅਸੀਂ ਇੰਨੇ ਵਜੇ ਅੱਗੇ ਵਧਾਂਗੇ, ਵਧਾਂਗੇ ਅਸੀਂ, ਠੀਕ ਆ, ਉਦੋਂ ਕੀ ਹੁੰਦਾ ਵਾ ਵੀਰ ਜੀ, ਉਦੋਂ ਸਾਨੂੰ ਇਹ ਮੀਟਿੰਗ ਦਾ ਸੱਦਾ ਭੇਜ ਦਿੰਦੇ ਆ।
ਤੋਂ ਪਹਿਲਾਂ ਕੀ ਹੋ ਗਿਆ ਹਟਿਆ ਉਹ ਵੀ।
ਦੇਖੋ ਜੀ, ਵਧਾਂਗੇ, ਸਾਡੀ ਪਾਰਟੀ ਉਹ ਚੱਲ ਰਹੀ, ਮੀਟਿੰਗ ਚੱਲ ਰਹੀ ਕਿਸਾਨਾਂ ਦੀ। ਅਸੀਂ ਅੱਗੇ ਵਧਣ ਵਾਸਤੇ ਆਏ ਹਾਂ। ਅਸੀਂ ਵਾਪਸ ਘਰੇ ਕਹਿ ਕੇ ਹੋਏ ਹਾਂ ਕਿ ਸਾਡੀ ਉਡੀਕ ਨਾ ਕਰਿਓ, ਜਾਂ ਤਾਂ ਸਾਡੀ ਲਾਸ਼ ਆਊਗੀ ਜਾਂ ਅਸੀਂ ਦਿੱਲੀ ਪਹੁੰਚਾਂਗੇ, ਮੋਦੀ ਦੀ ਹਿੱਕ ਦੇ ਉੱਤੇ ਨੱਚ ਕੇ ਆਪਣਾ ਹੱਕ ਲੈ ਕੇ ਆਵਾਂਗੇ ਜੀ।
ਇਸ ਤੋਂ ਪਹਿਲਾਂ ਕੀ?
ਇਹ ਛੱਡੀ ਜਾ ਰਹੇ ਨੇ, ਅੱਜ ਦੇ ਨਹੀਂ, ਇਹ 11 ਦਿਨ ਹੀ ਹੋ ਗਏ ਨੇ ਜਦੋਂ ਦਾ ਮੋਰਚਾ ਲੱਗਾ ਹੋਇਆ ਹੈ। ਇਹ ਦੇਖੋ ਜੀ, ਇਹ ਸਬੂਤ ਦੇਖੋ ਜੀ, ਇਹ ਰਬੜ ਦੀਆਂ ਗੋਲੀਆਂ ਤੇ ਹੋਰ ਤੁਹਾਨੂੰ ਉਹ ਦਿਖਾਇਓ, ਉਹ ਦੇਖੋ,
ਇਹ ਰਬੜ ਬੁਲੇਟ ਹੈ। ਉਹ ਟੀਅਰ,
ਉਹ ਦੇਖੋ ਜੀ, ਦਿਖਾਇਓ, ਇੱਕ ਮਿੰਟ ਲਿਆਇਓ ਤੁਹਾਡੇ ਸਾਹਮਣੇ।
ਹਾਂ, ਟੀਅਰ ਗੈਸ ਦੇ ਸ਼ੈੱਲ।
ਪਰ ਅਸੀਂ ਇਹਨਾਂ ਦਾ ਆਪਣਾ ਸਬਰ ਨਾਲ ਮੁਕਾਬਲਾ ਕਰ ਰਹੇ ਹਾਂ ਜੀ, ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰ ਰਹੇ ਹਾਂ, ਠੀਕ ਹੈ ਨਾ ਜੀ। ਇਹ ਸੋਚਦੇ ਨੇ ਕਿ ਪੰਜਾਬੀ ਪਿੱਛੇ ਹਟ ਜਾਣਗੇ। ਕਹਿੰਦੇ ਬੰਦ ਬੰਦ ਕੱਟ ਕੇ ਦੇਖਿਆ ਜ਼ਾਲਮਾਂ ਨੇ, ਮੁੱਖੋਂ ਸੀ ਨਾ ਕਹੀ ਪੰਜਾਬੀਆਂ ਨੇ, ਜੇ ਕਿਸੇ ਵੀ ਪਾਸੋਂ ਆਈ ਗੋਲੀ ਪਹਿਲਾਂ ਹਿੱਕ ਤੇ ਜਰੀ ਪੰਜਾਬੀਆਂ ਨੇ। ਇੱਕ ਧਰਤੀ ਪੰਜਾਬ ਦੀ ਐਸੀ ਏ ਜਿਹੜੀ ਮੌਤ ਦੀ ਹਿੱਕ ਤੇ ਵਸਦੀ ਏ, ਇੱਕ ਮਾਂ ਪੰਜਾਬ ਦੀ ਐਸੀ ਏ ਜਿਹੜੀ ਪੁੱਤ ਵਾਰ ਕੇ ਹੱਸਦੀ ਏ, ਜਿਹੜੀ ਪੁੱਤ ਵਾਰ ਕੇ ਹੱਸਦੀ ਏ। ਦੇਖੋ ਪੰਜਾਬੀ ਤੁਹਾਡੇ ਸਾਹਮਣੇ ਬਾਰਡਰਾਂ ਦੇ ਉੱਤੇ ਵੀ ਬਾਰਡਰਾਂ ਦਾ ਕਰਦੇ ਨੇ, ਤੇ ਅੱਜ ਸਾਡੇ ਲਈ ਦੇਖ ਲਓ ਜੀ, ਚੀਨ ਦਾ ਤੇ ਪਾਕਿਸਤਾਨ ਦਾ ਬਾਰਡਰ ਇਹਨਾਂ ਨੇ ਬਣਾਤਾ, ਜਦ ਕਿ ਸਾਡੀਆਂ ਕੁਰਬਾਨੀਆਂ ਇਸ ਦੇਸ਼ ਲਈ, ਹਿੰਦੁਸਤਾਨ ਤੇ ਅਸੀਂ ਕਹਿ ਨਹੀਂ ਸਕਦੇ, ਭਾਰਤ ਲਈ 90% 93% ਕੁਰਬਾਨੀਆਂ ਅਸੀਂ ਦਿੱਤੀਆਂ ਹੋਈਆਂ ਨੇ, ਪਰ ਇਹ ਸਾਡੀ ਕਦਰ ਨਹੀਂ ਕਰਦੇ। ਕਹਿੰਦੇ ਸਿੱਖ ਕੌਮ ਹੋਈ ਤਲਵਾਰ ਚੋਂ ਪੈਦਾ, ਤੇਗਾਂ ਖਾਧੀਆਂ ਤੇ ਤੇਗਾਂ ਮਾਰੀਆਂ ਨੇ, ਉਸ ਤੇਗ ਦੀ ਧਾਰ ਦੇ ਵਿੱਚੋਂ ਰੰਗਲੇ ਲਾਲ ਕੱਪੜੇ, ਚੋਲੇ ਪਹਿਨ ਲਏ ਸ਼ਹੀਦਾਂ ਦੁਲਾਰੀਆਂ ਨੇ। ਮੁਕਤੋਂ ਮੁਕਤੀ ਨਹੀਂ ਲਈਆਂ ਖਾਲਸੇ ਨੇ, ਆ ਸਿਰ ਦੇ ਕੇ ਲਈਆਂ ਸਰਦਾਰੀਆਂ ਨੇ। ਆ ਜਾਓ ਮੁਗਲੋ ਰਣ ਮੈਦਾਨ ਅੰਦਰ, ਸਾਡੀਆਂ ਵੀ ਫਿਰ ਉਸ ਅਕਾਲ ਪੁਰਖ ਨਾਲ ਯਾਰੀਆਂ ਨੇ, ਸਾਡੀਆਂ ਵੀ ਉਸ ਅਕਾਲ ਪੁਰਖ ਨਾਲ ਯਾਰੀਆਂ ਨੇ।
ਨਾਲ ਹੀ ਆ ਰਹੀਆਂ। ਹੱਲਾਸ਼ੇਰੀ ਚੱਕੀਏ ਇਹਨਾਂ ਨੂੰ ਜੀ।
ਅਸੀਂ ਤਾਂ ਇਹੀ ਉਡੀਕਦੇ ਸਾਨੂੰ ਕਾਹਦਾ ਦੇਣ ਹੱਲਾ ਜਿਹੜੀ ਅਸੀਂ ਜਾਈਏ ਅੱਗੇ। ਉਰੇ ਕਿੰਨਾ ਕੁ ਟਾਈਮ ਖੜ ਕੇ ਆਪਣੇ ਬੰਦਿਆਂ ਦਾ ਨੁਕਸਾਨ ਕਰਾਈ ਜਾਵਾਂਗੇ।
ਕਾਫੀ ਜ਼ਖਮੀ ਵੀ ਹੋਏ ਨੇ ਹੁਣ।
ਬਹੁਤ ਜ਼ਿਆਦਾ ਜ਼ਖਮੀ ਹੋਏ ਨੇ।
ਦੇਖੋ ਜੀ,
ਇਹਨਾਂ ਨੇ ਸਿੱਧੇ ਰਾਉਂਡ ਮਾਰ ਰਹੇ ਨੇ, ਇਹ ਪਲਾਸਟਿਕ ਦੀਆਂ ਗੋਲੀਆਂ ਸਿੱਧੀਆਂ ਮਾਰ ਰਹੇ ਨੇ। ਪਰਸੋਂ ਮੁੰਡੇ ਤੇ ਗੋਲੀ ਮਾਰੀ ਆ, ਉਹਦੇ ਬਾਂਹ ਵਿੱਚ ਗੋਲੀ ਵੱਜੀ ਆ।
ਮੇਰੇ ਸਾਹਮਣੇ ਹੁਣ ਮੁੰਡੇ ਦੀ ਲੱਤ ਪਾੜ ਦੀ ਹੈ ਜੀ।
ਠੀਕ ਹੈ ਨਾ ਜੀ? ਆਹ ਗੋਲੀਆਂ ਆਹ ਸਿੱਧੀਆਂ ਮਾਰ ਰਹੇ ਨੇ, ਇਹ ਨੁਕਸਾਨ ਕਰ ਰਹੇ ਨੇ, ਆਹ ਮਾਰ ਰਹੇ ਨੇ ਆਪਣੇ ਲੋਕਾਂ ਦੇ ਨੁਕਸਾਨ ਕਰ ਰਹੇ ਨੇ।
ਇਹ ਦੇਖੋ।
ਸਾਨੂੰ ਕਿਸਾਨ ਆਗੂ ਦੇਣ ਹੱਲਾ ਜਿਹੜੀ ਅਸੀਂ ਇਹਨੂੰ ਚੱਕੀਏ ਇਹਨਾਂ ਨੂੰ। ਕਿੱਡੀ ਕਿੱਡੀ ਗੱਲ ਆ, ਪਹਿਲਾਂ ਅਸੀਂ ਮੋਰਚੇ ਪੱਟ ਪੱਟ ਦਿੱਲੀ ਪਹੁੰਚੇ ਨਹੀਂ, ਹੁਣ ਅਸੀਂ ਪਹੁੰਚ ਨਹੀਂ ਸਕਦੇ। ਅਸੀਂ ਪਹੁੰਚਾਂਗੇ ਜ਼ਰੂਰ, ਸਾਨੂੰ ਇੱਕ ਵਾਰ ਹੱਲਾ ਸ਼ੇਰੀ ਦੇਣ, ਅਸੀਂ ਪਹੁੰਚ ਕੇ ਦਿਖਾਵਾਂਗੇ ਇਹਨਾਂ ਨੂੰ ਕਿਵੇਂ ਪਹੁੰਚਦੇ ਆ। ਸਾਨੂੰ ਮਰਨਾ ਮਨਜ਼ੂਰ ਹੈ, ਅਸੀਂ ਪਹੁੰਚਾਂਗੇ ਜ਼ਰੂਰ ਵੀਰੇ ਅੱਗੇ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਹਾਂਜੀ ਵੀਰ, ਦੱਸੋ ਕੀ ਸਵਾਲ ਤੁਹਾਡਾ?
ਕੀ ਕਹਿਣਾ ਚਾਹੁੰਦੇ ਹੋ ਤੁਸੀਂ ਜਿਹੜਾ ਇਹ ਕੀਤਾ ਜਾ ਰਿਹਾ?
ਵੀਰ ਜੀ, ਅੱਗੇ ਵਧਣ ਦੀ ਕੋਸ਼ਿਸ਼ ਆ। ਸਰਕਾਰ ਸਾਡੇ ਨਾਲ ਖੇਡ ਖੇਡ ਰਹੀ ਆ। ਸਾਡੇ ਤੇ ਇੱਕ ਪਾਸੇ ਗੋਲੇ ਵਰਤਾ ਰਹੀ ਆ, ਦੂਜੇ ਪਾਸੇ ਸਾਨੂੰ ਮੀਟਿੰਗ ਦੇ ਸੱਦੇ ਭੇਜ ਰਹੀ ਆ। ਇਹ ਸਰਕਾਰ ਦੀ ਦੋਗਲੀ ਨੀਤੀ ਆ। ਇਹ ਸਾਡੇ ਮੁੰਡੇ ਮਾਰਨ ਦੀ ਨੀਤੀ ਆ, ਪੰਜਾਬ ਨੂੰ ਮਾਰਨ ਦੀ ਨੀਤੀ ਆ। ਇਹ ਜ਼ਾਲਮ ਸਰਕਾਰ ਦੀ ਅਸੀਂ ਜੜ ਪੱਟ ਕੇ ਰਵਾਂਗੇ, ਦਿੱਲੀ ਜਾਵਾਂਗੇ, ਇਹ ਤੋੜਾਂਗੇ। ਸਾਡੇ ਆਗੂ ਹੋਣਗੇ, ਜਦੋਂ ਸਾਡੇ ਆਗੂ ਕਹਿਣਗੇ, ਭਾਈ, ਜਦੋਂ ਸਾਡੇ ਆਗੂ ਕਹਿਣਗੇ ਨਾ, ਅਸੀਂ ਮਰਾਂਗੇ, ਅਸੀਂ ਇਹਨੂੰ ਪੁੱਟਾਂਗੇ, ਠੀਕ ਆ। ਅਸੀਂ ਆਪਣੇ ਨੌਜਵਾਨਾਂ ਨੂੰ ਡੱਕ ਕੇ ਰੱਖਣਾ ਆ, ਜਿਹਦਾ ਨੁਕਸਾਨ ਨਾ ਹੋਵੇ। ਸਾਡੇ ਕਿਸਾਨਾਂ ਦੀ ਦਰਿਆ ਦਿਲੀ ਆ, ਉਹ ਚਾਹੁੰਦੇ ਉਹਨਾਂ ਦਾ ਨੁਕਸਾਨ ਵੀ ਨਾ ਹੋਵੇ, ਠੀਕ ਆ। ਜਿਹੜੇ ਸਾਡੇ ਤੇ ਚੜ੍ਹ ਕੇ ਆਉਂਦੇ ਆ, ਇਹ ਲੜਾਈ ਆ ਵੀਰ, ਇਹ ਹੁੰਦੀ ਆ ਬਾਬਰਕਿਆਂ ਦੀ, ਜਾਬਰਕਿਆਂ ਦੀ ਤੇ ਬਾਬੇ ਕਿਆਂ ਦੀ। ਅਸੀਂ ਬਾਬੇ ਕਹਿੰਦੇ ਆ, ਮੋਦੀ ਹੁਣੀ ਬਾਬਰ ਕੇ ਆ, ਇਹ ਜਿਹੜੇ ਵਿੱਚ ਖੜੇ ਜਾਬਰ ਕੇ ਆ। ਇਹ ਪਰ ਸਮਝ ਲੈਣ, ਜਿੱਤ ਗੁਰੂ ਦੇ ਖਾਲਸੇ ਦੀ ਹੋਣੀ ਆ, ਇਹ ਕਲਗੀਧਰ ਦੇ ਪੁੱਤਾਂ ਦੀ ਜਿੱਤ ਹੋਣੀ ਆ, ਇਹ ਸੱਚ ਸੱਚ ਦੀ ਜਿੱਤ ਹੋਣੀ ਆ ਵੀਰੇ। ਤੁਸੀਂ ਪੁੱਛੋ, ਤੁਹਾਨੂੰ ਲੱਗਦਾ ਅੰਨਦਾਤਾ ਕਿਸੇ ਤੇ ਤਸ਼ੱਦਦ ਕਰੂਗਾ?
ਤੇ ਉਹ ਹੋ ਰਿਹਾ ਗਲਤ ਹੋ ਗਏ।
ਹਾਂਜੀ ਵੀਰ ਜੀ, ਸਾਡੇ ਜ਼ਖਮੀ ਹੋਏ ਆ ਨੌਜਵਾਨ ਕੁਛ।
ਜੀ
ਇਹਨਾਂ ਨੇ ਸਾਡੇ ਤੇ ਗੋਲੀਆਂ ਦਾਗੀਆਂ ਵਾ, ਸਾਡੇ ਤੇ ਅੱਥਰੂ ਗੈਸ ਦੇ ਗੋਲੇ ਦਾਗੇ ਆ।
ਜੀ। ਹੂੰ ਹੂੰ ਹੂੰ
ਕੋਈ ਗੱਲ ਨਹੀਂ ਗਾ, ਜ਼ਖਮੀ ਹੋਏ ਤੋਂ ਬਿਨਾਂ, ਸ਼ਹੀਦੀਆਂ ਦਿੱਤੇ ਤੋਂ ਬਿਨਾਂ ਕੋਈ ਸੰਘਰਸ਼ ਜਿੱਤਿਆ ਨਹੀਂ ਜਾਂਦਾ।
ਜੀ।
ਸਾਡੀ ਰਣਨੀਤੀ ਬਣ ਰਹੀ ਆ, ਸਾਡਾ ਪਲਾਨ ਤਿਆਰ ਵਾ, ਸਾਡੇ ਕੋਲ ਸਾਰਾ ਕੁਝ ਤਿਆਰ ਵਾ।
ਹੂੰ ਹੂੰ ਹੂੰ
ਪਰ ਜਦੋਂ ਅਸੀਂ ਇਹਨਾਂ ਨੂੰ ਪਤਾ ਲੱਗਦਾ ਵਾ, ਇਹ ਸਰਕਾਰ ਬੁਖਲਾ ਜਾਂਦੀ ਆ, ਘਬਰਾਹਟ ਚ ਆ ਜਾਂਦੀ ਆ।
ਹੂੰ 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 ਹੂੰ
ਜਦੋਂ ਅਸੀਂ ਕਾਲ ਦੇ ਦਿੰਦੇ ਆ ਨਾ, ਅਸੀਂ ਇੰਨੇ ਵਜੇ ਅੱਗੇ ਵਧਾਂਗੇ, ਵਧਾਂਗੇ ਅਸੀਂ, ਠੀਕ ਆ।
ਹੂੰ ਹੂੰ।
ਉਦੋਂ ਕੀ ਹੁੰਦਾ ਵਾ ਵੀਰ ਜੀ, ਉਦੋਂ ਸਾਨੂੰ ਇਹ ਮੀਟਿੰਗ ਦਾ ਸੱਦਾ ਭੇਜ ਦਿੰਦੇ ਆ।
ਮਤਲਬ ਹਜੇ ਮੀਟਿੰਗ ਚੱਲ ਰਹੀ ਹੈ, ਇਸ ਲਈ ਥੋੜਾ ਵੇਟ ਕੀਤੀ ਜਾ ਰਹੀ ਆ।
ਹੁਣ ਹਾਂਜੀ ਵੀਰ ਜੀ, ਹੁਣ ਮੀਟਿੰਗ ਚੱਲ ਰਹੀ ਆ, ਹੁਣ ਵੇਟ ਕੀਤੀ ਜਾ ਰਹੀ ਆ, ਪਰ ਇਹ ਫਿਰ ਵੀ ਅਸੀਂ ਵੇਟ ਕਰ ਰਹੇ ਆ। ਸਾਡਾ ਨੌਜਵਾਨ ਕੋਈ ਹੁੱਲੜਬਾਜ਼ੀ ਨਹੀਂ ਕਰ ਰਿਹਾ, ਦਿਖਾ ਦਿੱਤਾ ਜਾਵੇ, ਸਾਰੇ ਖੜੇ ਆ, ਪਰ ਇਹ ਸਾਡੇ ਤੇ ਬੱਚਿਆਂ ਦੇ ਗੋਲੇ ਦਾਗ ਰਹੇ ਆ। ਇਹ ਸਰਕਾਰ ਜ਼ਾਲਮ ਸਰਕਾਰ ਆ। ਇਹ ਸਰਕਾਰ ਨੂੰ ਕੋਈ ਮੂੰਹ ਨਾ ਲਾਵੇ, ਇਹਨੂੰ ਵੋਟਾਂ ਨਾ ਪਾਵੇ ਕੋਈ। ਇਹ ਬਹੁਤ ਤਸ਼ੱਦਦ ਕਰ ਰਹੀ ਆ ਸਾਡੇ ਤੇ। Punjab sarkar ਨੂੰ ਸਾਡੇ ਬੇਨਤੀ ਆ ਭਗਵੰਤ।